ਇਹਨਾਂ ਨੂੰ ਕੁਛ ਨਹੀਂ ਪਤਾ ਕਿ ਉੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਇਨਾਂ ਦੀ ਐਸਪੀ ਆਰ ਪਰਪਰਾਈ ਹਵ ਦਾ ਇਹ ਕਰਦੇ ਹਾਂ ਸਾਨੂੰ ਉਹਨਾਂ ਨੇ ਕਢਾਇਆ ਬਸ ਮੈਂ ਭਾਈ ਦਬਈ ਗਿਆ ਕੋਈ 2015 ਚ ਗਿਆ ਸੀ 2018 ਦੇ ਵਿੱਚ ਪੜਿਆ ਨਰੇ ਹਨ ਛੱਡੇ ਐਸਪੀ ਆਰ ਆ ਜਾ ਬਹੁਤ ਸ਼ੁਕਰ ਕਰਦਾ ਹਾਂ ਬਸ ਗੜੇ ਕੋਈ ਮੁੰਡਾ ਇਹ ਤਾਂ ਗਲਤ ਕੰਮ ਨਾ ਕਰਨਾ ਬਸ ਅਈ ਇਹ ਤਾਂ ਉਹਨਾਂ ਨੂੰ ਇਹ ਕੰਮ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ ਅਈ ਭਾਈ ਤਿੰਨੇ ਜਾਣੇ ਸੀਗੇ ਉਹ ਤਿੰਨੇ ਜਾਣੇ ਮੈਂ ਦੋ ਜਾਣੇ ਪਹਿਲਾਂ ਆ ਕੇ ਉਹਨਾਂ ਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ ਸਾਨੂੰ ਸੀੜੇ ਜਬਰਦਸਤ ਕੁੱਟ ਕੇ ਮਾਰਾ ਕਿ ਮਨਾਵ ਕੇ ਉਹਨਾਂ ਨੇ ਕਿਹਾ ਪਹਿਲਾਂ ਨਹੀਂ ਮੰਨੋ ਕਿ ਤੈਨੂੰ ਮਾਰ ਦੇਣਾਗਾ ਕਿ ਕਿੰਨੇ ਦਿਨ ਜੇਲ੍ਹ ਚ ਰਹਿਗੇ 6 ਸਾਲ ਤੋਂ ਤੇ ਮੇਰੇ ਆਜੀ ਲੱਗਿਆ ਜਿਵੇਂ ਅੱਜ ਆਇਆ ਬਰਬਾਦ ਨਹੀਂ ਜੜ ਇਹ ਸੁਖਵੀਰ ਚੰਦ ਜੀ ਨੌਆ ਇਹ ਕਿਹਾ ਸੀ ਤੋ ਦੂਸਰਾ ਸਾਹਮਣੇ ਤੇ ਤੂੰ ਜਾਗਾ ਦੋ ਸਾਲ ਬਾਅਦ ਕੰਮ ਕੀਤਾ ਉਦੋਂ ਬਗਰ 6 7 6 ਨੋ। ਅਸੀਂ ਜਾਣੇ ਬਹੁਤ ਦੁਨੀਆ ਦੇ ਫਿਰਿਆ ਸਾਡੇ ਪੀਸਾ ਨੇ ਵੀ ਨਹੀਂ ਸੁਣੀ ਇਹਨਾਂ ਤਾਂ ਸਵਟ ਅਸੀਂ ਤਾਂ ਕਹਿ ਰਹੇ ਆ ਅਪਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹੜਾ ਸਾਡੇ ਅੰਬਰਾਂ ਤੋਂ ਤੋੜ ਕੇ ਲੈ ਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਪ ਇੱਕੋ ਇੱਕ ਬੇਟਾ ਸੀ ਅਜੀ ਤਾਂ ਬਾਪੀ ਦਾ ਉਹ ਟੈਨਸ਼ਨ ਨਾ ਲਿਆ ਕੁੜੀਆਂ ਸੀ ਕਿੰਨੇ ਬਹਿ ਗਏ ਇੱਕੋ ਇੱਕ ਬੇਟਾ ਸੀ ਮੈਂ ਸੀ ਉਹ ਧੱਕੇ ਖੰਦ ਮੈਂ ਕੀ ਹੋਇਆ ਕਿਸੇ ਵਾਰ ਪਤਾ ਜਦੋਂ ਬਸ ਆਈ ਸੁਣਦੇ ਸੀ ਕਹਿੰਦੇ ਸੀ ਕਿ ਕਤਲ ਦੇ ਕਿਸ ਪਾਸੇ ਕਤਲ ਦੇ ਕਿਸ ਪਾਸੇ ਹੈ ਇਹ ਮਹਾਰਾਜ ਨੂੰ ਪਤਾ ਖੁਸ਼ੀ ਆ ਜਿੱਦਾਂ ਇੱਕ ਇਦੋਂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਦਾ ਨਹੀਂ ਕਿਸੇ ਨੇ ਸੁਣਾਈ ਅਸੀਂ ਕੋਈ ਨਹੀਂ ਨਾ ਭਗਵਾਨ ਤਮਾਨ ਜਾਂ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਸੁਣਾਈ ਕਿ ਤਿਆਰਕ ਦੇ ਮਨਤਾ ਕੀਤੀਆਂ ਸੋਨੀ ਦਾ ਸੋਨੀ ਸਾਡੀ ਇੰਨੇ ਸਨੇ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਲਿਆ ਕੇ ਅੱਜ ਅੰਬਰਾ ਦਾ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਾਡੇ ਚੋੜੀ ਚ ਪਾਤੀ ਮੇਰਾ ਨਾਮ ਹਰਜ ਹਰਜਿੰਦਰ ਸਿੰਘ ਆ ਜੀ ਮੈਂ بیٹے ਦਾ ਫਫੜ ਲਾਦਾ ਤੇ ਮੈਂ ਤਕਰੀਬਨ ਕਾਫੀ ਪੱਜ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰੇ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਹਨਾਂ ਨੂੰ ਮੈਂ ਜਾ ਕੇ ਦਫ਼ਤਰ ਚ ਮਿਲਿਆ ਯਾਨੀ ਅੱਜ ਜੋ ਵੀ ਹੋਇਆ ਅਬਰਾਈ ਸਾਹਿਬ ਦੇ ਸਰ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਭੇਜਿਆ ਸੀ ਕੰਪਨੀ ਭੇਜਿਆ ਵੀ ਮੈਂ ਹੀ ਸੀਗਾ ਜੀ ਕੰਪਨੀ ਨੇ 1 ਸਾਲ 1.5 ਸਾਲ ਕੰਮ ਕੀਤਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ ਉਹ ਰੱਬ ਹੀ ਜਾਣਦਾ ਆਪਾਂ ਨੂੰ ਕੋਈ ਨਾ ਇਹ ਬੱਚੇ ਸਾਨੂੰ ਅਸਲੀ ਦੱਸੀ ਜਾਂਦਾ ਸਾਨੂੰ ਪਤਾ ਵਾ ਕੀ ਕਹਿਣਾ ਚਾਹੁੰਦੇ ਆ ਜੋ ਬਰਾਏ ਸਾਹਿਬ ਨੂੰ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਮਨ ਨਹੀਂ ਜੀ ਅਬਰਾਏ ਸਾਹਿਬ ਸਾਡੇ ਵਾਸਤੇ ਰੱਬ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਬੱਚੇ ਜਾਨ ਆ ਲੇਕਿਨ ਗਲਤ ਕੰਮ ਨਾ ਕਰਨ ਆਪਦਾ ਵਰਕਰ ਨਹੀਂ ਤੇ ਆਂਦੇ ਜਾਂ ਸਟੱਡੀ ਆ ਸਟੱਡੀ ਨਹੀਂ ਧਿਆਨ ਦੇਣ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਅਸੀਂ ਅੱਜ ਵੀ ਅਬਰਾਏ ਸਾਹਿਬ ਦੇ ਰਣੀ ਆ ਰਹਾਂਗੇ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਰਪੋਰਟ ਤੇ ਆਇਆ ਅਬਰਾਈ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਉਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਅਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਬਰਾਇ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਏ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਇਹ ਕਿੱਦਾਂ ਮੇਰਾ ਪੁੱਤ ਫਸ ਗਿਆ ਅਬਰਾਇ ਜੀ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਬੱਤ ਦਾ ਭਲਾ ٹرسٹ ਉਹਨਾਂ ਨੇ ਬਣਾਈ ਜਿਹੜੀ ਬਿਨਾ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆ ਕੰਮ ਕਰਦੀ ਆ ਏ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੇ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਆ